Hello everyone, welcome back. ਅਸਲਾਮ ਅਲੈਕਮ ਤੇ ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਰਣਜੀਤ ਬਾਵਾ ਦਾ ਆਪਾਂ ਲਾਈਵ ਸ਼ੋਅ ਦਾ ਇੱਕ ਹੋਰ Song ਲੈ ਕੇ ਆ ਗਏ ਆ। ਠੀਕ ਹੈ, ਤੇ ਪਹਿਲੇ ਆਪਾਂ ਸੁਣਦੇ ਆ।
ਹਾਂਜੀ। ਫਿਰ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੇ ਆ।
ਤੇ ਮੈਨੂੰ ਘੱਟ ਛੜਿਆ ਇਹ ਬਾਹਰ ਦਰਾ ਹੈ।
ਮੈਂ ਨਹੀਂ ਕੱਟਿਆ ਹੈ, ਤੁਸੀਂ ਆਪ ਹੀ ਬਾਹਰ ਨਿਕਲੇ ਹੋ।
ਹਾਂ, ਅੱਛਾ, ਤੇ ਚਲੋ ਜੀ, ਪਹਿਲੇ ਵੇਖੀਏ ਫਿਰ ਜ਼ਰਾ ਰਣਜੀਤ ਬਾਵਾ।
ਹਾਂਜੀ। ਹਾਂਜੀ, ਸਟੇਜ ਦੇ ਉੱਤੇ ਇੱਕ ਮਾਤਾ ਜੀ ਨਾਲ ਉਹਨਾਂ ਦੇ ਖਲੋਤੇ ਨੇ।
ਹਾਂ,
ਤੇ ਚਲੋ ਵੇਖੋ ਕੀ ਗੱਲਬਾਤ ਕਰਦੇ ਨੇ ਆਪਸ 'ਚ।
ਲੈ,
ਇਹ ਜ਼ੋਰਦਾਰ ਤਾੜੀ ਲਾਓ ਮਾਂ ਲਈ। ਬਹੁਤ ਧੰਨਵਾਦ। ਪਿੱਛੇ ਵਾਲਿਓ ਧਿਆਨ ਨਾਲ ਮੇਰੇ ਵੀਰ, ਮੈਂ ਸੁਣਾਉਣ ਲੱਗਾ। ਬੇਬੇ ਮੈਨੂੰ ਮੈਸੇਜ ਲੱਗ ਗਿਆ ਸੀ, ਸਾਡੀ ਮਾਂ ਦਾ ਇੱਕ ਬੜਾ ਪਸੰਦੀਦਾ ਗੀਤ ਆ। ਵੀਰੇ ਪਲੀਜ਼ ਇੱਧਰ ਹੋ ਜਾਓ ਬਾਈ ਬਣ ਕੇ। ਉਹ ਤੁਹਾਡੇ ਪਿੱਛੇ ਜਿੰਨੀਆਂ ਭੈਣਾਂ ਬੈਠੀਆਂ ਆ ਮੇਰੀਆਂ ਬਹੁਤ ਸਤਿਕਾਰਯੋਗ। ਆਪਾਂ ਥੋੜਾ ਜਿਹਾ ਆਪ ਦੇ ਦਈਏ, ਤੁਸੀਂ ਤਾਂ ਮੁੰਡੇ ਖੁੰਡੇ ਆ, ਕਿਤੇ ਵੀ ਖਲੋ ਸਕਦੇ ਆ ਪਤੰਦਰੋ। ਤੁਸੀਂ ਤਾਂ ਡੋਲਿਆਂ ਛੋਲਿਆਂ ਵਾਲੇ ਮੁੰਡੇ ਆ। ਉਹ ਪਿੱਛੇ ਬੈਠੇ ਪਲੀਜ਼ ਉਹਨਾਂ ਧਿਆਨ ਰੱਖੋ। ਬੇਬੇ ਆ ਜਾ ਬਈ। ਜਿੰਨੀਆਂ ਸਾਡੀਆਂ ਮਾਤਾਵਾਂ ਭੈਣਾਂ ਇਸ ਮੇਲੇ 'ਚ ਆਈਆਂ, ਇਹ ਗਾਣਾ ਬੇਬੇ ਹੁਣਾਂ ਦਾ ਫੇਵਰੇਟ ਗਾਣਾ ਲਾ ਲਓ, ਪਸੰਦੀਦਾ ਗਾਣਾ ਲਾ ਲਓ। ਤੇ ਸਾਨੂੰ ਸਪੈਸ਼ਲ ਫਰਮਾਇਸ਼ ਆਈ ਆ ਬੇਬੇ ਵੱਲੋਂ। ਬੇਬੇ ਮਾਂ ਤਾਂ ਮਾਂ ਹੀ ਹੁੰਦੀ ਆ।
ਹਾਏ ਹਾਏ, ਮਾਂ ਤਾਂ ਮਾਂ ਹੀ ਆ।
ਓਏ ਹੋਏ ਕਿਆ ਬਾਤ। ਕਿ ਖੰਡ ਦੇ ਖਿਡੌਣਿਆਂ ਵੇ, ਵੇ ਮੇਰੇ ਆ ਪਰਾਉਣਿਆਂ ਵੇ, ਵੇ ਸੱਚ ਜਾਣੀ ਕੱਤੇ ਦੇ ਸਵੇਰੇ ਜਿਹਾ ਲੱਗਦੇ। ਵੇ ਤੇਰੇ ਪੁੱਤ ਨੂੰ ਮੈਂ ਜਦੋਂ ਤੇਰੀ ਪੱਗ ਬੰਨ੍ਹਦੀ, ਵੇ ਮੈਨੂੰ ਤੇਰੇ ਜਿਹਾ ਲੱਗਦਾ।
ਹਾਏ ਹਾਏ,
ਓਏ ਵੇ ਤੇਰੇ ਪੁੱਤ ਨੂੰ ਮੈਂ ਜਦੋਂ ਤੇਰੀ ਪੱਗ ਬੰਨ੍ਹਦੀ, ਵੇ ਮੈਨੂੰ ਤੇਰੇ ਜਿਹਾ ਲੱਗਦਾ।
ਤੇਰੇ ਪੁੱਤ ਮੈਨੂੰ ਅਜੇ।
ਮਾਤਾ ਦੀ ਅੱਖਾਂ 'ਚ ਆਂਸੂ ਆ ਗਏ।
ਬਹੁਤ ਪਿਆਰ ਮਾਂ। ਮੇਰੀ ਰੁਲ ਗਈ ਜਵਾਨੀ ਵਿੱਚ ਮਿੱਟੀਆਂ, ਕਿਹੜੀ ਡੈਣ ਦੇ ਬਲੋਚ ਤੈਨੂੰ ਲੈ ਗਏ।
ਹਾਏ ਹਾਏ,
ਵੇ ਤੇਰੇ ਹਿਜਰਾਂ ਦੇ ਵੇੜੇ ਬੜੇ ਸਖਣੇ ਆ, ਵਿੱਚ ਮੈਂ ਤੇ ਤੇਰਾ ਪੁੱਤ ਕੱਲੇ ਰਹਿ ਗਏ।
ਓਏ ਹੋਏ ਹੋਏ,
ਜਦੋਂ ਹੁੰਦਾ ਏ ਉਦਾਸ ਮੈਨੂੰ ਮੇਰੇ ਜਿਹਾ ਲੱਗਦਾ। ਵੇ ਤੇਰੇ ਪੁੱਤ ਨੂੰ ਮੈਂ ਜਦੋਂ ਤੇਰੀ ਪੱਗ ਬੰਨ੍ਹਦੀ, ਵੇ ਮੈਨੂੰ ਤੇਰੇ ਜਿਹਾ ਲੱਗਦਾ। ਓਏ ਹੋਏ ਬੇਬੇ ਕੋਈ ਨਹੀਂ, ਇਹ ਤਾਂ ਹੀਰਾ ਪੁੱਤ। ਮਾਵਾਂ ਨੂੰ ਜਦੋਂ ਸਰਵਣ ਪੁੱਤ ਮਿਲ ਜਾਣ ਤਾਂ ਮਾਵਾਂ ਜਵਾਨ ਹੋ ਜਾਂਦੀਆਂ, ਮਾਵਾਂ ਤਗੜੀਆਂ ਹੋ ਜਾਂਦੀਆਂ। ਅਮਨਦੀਪ ਰਠੌਰ ਤੋਂ ਬਹੁਤ ਪਿਆਰ ਬੇਬੇ। ਇਹ ਤੈਨੂੰ ਬਾਹਲਾ ਰਵਾਉਣਾ ਨਹੀਂ ਮੈਂ, ਇੱਧਰ ਆ। ਅਸੀਂ ਤਾਂ ਰੌਣਕ ਮੇਲੇ ਲਾਉਣ ਆਏ ਆ। ਬਹੁਤ ਪਿਆਰ ਸਤਿਕਾਰ, thank you so ਮੱਚ ਮਾਂ। ਮੈਂ ਮੱਥਾ ਟੇਕਦਾ ਮੇਰੀ ਮਾਂ ਨੂੰ, ਬਹੁਤ ਧੰਨਵਾਦ, ਸਾਰੇ ਪਰਿਵਾਰ ਦਾ ਬਹੁਤ ਧੰਨਵਾਦ। ਆਓ ਬਈ ਦੂਜਾ ਦੇ ਆ ਜਾ ਪੁੱਤ, ਇੱਧਰ ਆ ਜਾ, ਇੱਧਰ ਇੱਧਰ ਆ। ਆਓ ਬਈ। ਆ ਮੁੰਡਾ ਲੋਕ ਬੋਲੀਆਂ ਵਰਗਾ, ਮੁੰਡਾ ਲੋਕ ਨੀ ਮੁੰਡਾ ਲੋਕ ਬੋਲੀਆਂ ਵਰਗਾ, ਨੀ ਨੱਚ ਨੱਚ ਦਿਲ ਮੰਗਦਾ ਨੀ ਹੱਸ ਕੇ, ਨੀ ਦੁਨੀਆ ਦੀ ਨਜ਼ਰ ਬੁਰੀ ਨੀ ਰਹਿ ਬਚ ਕੇ।
ਬੜਾ ਰਸ਼ ਹੈ।
ਹਾਏ, ਦੁਨੀਆ ਦੀ ਨਜ਼ਰ ਬੁਰੀ, ਰਹਿ ਬਚ ਕੇ।
ਓਏ ਨਜ਼ਰ ਤਾਂ ਸਿਆਣੇ ਕਹਿੰਦੇ ਆ ਬਾਬਾ ਜੀ, ਬਾਬਾ ਜੀ, ਨਜ਼ਰ ਤਾਂ ਸਿਆਣੇ ਕਹਿੰਦੇ ਆ ਪੱਥਰ ਪਾੜ ਜਾਂਦੀ, ਔਰ ਕਿਸੇ ਨੂੰ ਨਜ਼ਰ ਲੱਗਣੀ ਨਹੀਂ ਚਾਹੀਦੀ। ਇਹ ਅਕਸਰ ਵੱਡੇ ਕਹਿੰਦੇ ਰਹੇ ਆ ਵੀ ਨਜ਼ਰਾਂ ਤੋਂ ਬਚ ਕੇ। ਔਰ ਨਜ਼ਰ ਦਾ ਮਤਲਬ ਇਹ ਨਹੀਂ ਹੁੰਦਾ ਕਿ ਬੰਦਾ ਸੋਹਣਾ ਹੀ ਹੋਵੇ।
ਬਿਲਕੁਲ। ਹੂੰ।
ਨਜ਼ਰ ਕਿਸੇ ਦੇ ਕੰਮ ਨੂੰ ਵੀ ਲੱਗ ਜਾਂਦੀ ਹੈ, ਨਜ਼ਰ ਕਿਸੇ ਦੀ ਸਿਹਤ ਨੂੰ ਵੀ ਲੱਗ ਜਾਂਦੀ ਹੈ, ਨਜ਼ਰ ਚੱਲਦੇ ਫਿਰਦੇ ਬੰਦੇ ਨੂੰ ਵੀ ਖਾ ਜਾਂਦੀ ਹੈ।
ਸੁਣ ਲਿਆ ਜੀ?
ਇਸ ਕਰਕੇ ਆ ਦੁਨੀਆ ਦੀ ਨਜ਼ਰ ਬੁਰੀ ਨਹੀਂ ਰਹਿ ਬਚ ਕੇ।
ਤੁਸੀਂ ਨਜ਼ਰ ਲਾਈ ਮੇਰੇ।
ਤੈਨੂੰ ਮੈਂ ਨਜ਼ਰ ਲਾਈ ਹੈ?
ਹਾਂ। ਤੈਨੂੰ ਕਹਿੰਦੇ ਮੋਟੀ ਹੋ ਗਈ।
ਮੁੰਡਾ ਲੋਕ ਬੋਲੀਆਂ ਵਰਗਾ, ਮੁੰਡਾ ਲੋਕ ਲੋਕ ਬੋਲੀਆਂ ਵਰਗਾ, ਨੀ ਨੱਚ ਨੱਚ ਦਿਲ ਨੀ ਹੱਸ ਕੇ, ਨੀ ਦੁਨੀਆ ਦੀ ਨਜ਼ਰ ਬੁਰੀ ਰਹਿ ਬਚ ਕੇ, ਨੀ ਦੁਨੀਆ ਦੀ ਨਜ਼ਰ ਬੁਰੀ ਰਹਿ, ਨੀ ਦੁਨੀਆ ਦੀ
ਆਇਆ ਨਜ਼ਰ ਬੁਰੀ, ਰਹਿ ਬਚ ਕੇ।
ਨੀ ਸੋਹਣੀ ਮਾਂ ਦੀ ਪਾਲੀਏ, ਨੀ ਫੁੱਲਾਂ ਦੀ ਏ ਡਾਲੀਏ, ਨੀ ਖੁਸ਼ੀ ਨਾਲ ਗਾਵੇਂ ਹਰ ਪਲ ਤੂੰ। ਨੀ ਕਾਲਾ ਟਿੱਕਾ ਲਾ ਕੇ ਰੱਖ, ਖੁਦ ਨੂੰ ਬਚਾ ਕੇ ਰੱਖ, ਨਜ਼ਰਾਂ ਤੋਂ ਬਚ ਬਚ। ਆ ਤੇਰੇ ਨਾਂ ਤੇ ਬੋਲੀਆਂ ਪਾਉਂਦਾ, ਤੇਰੇ ਨਾਂ ਤੇ, ਨੀ ਤੇਰੇ ਨਾਂ ਤੇ ਬੋਲੀਆਂ ਪਾਉਂਦਾ, ਤੇਰੇ ਨਾਂ ਤੇ, ਤੇਰੇ ਨਾਂ ਤੇ ਬੋਲੀਆਂ ਪਾਉਂਦਾ, ਮੁੰਡਿਆਂ ਨੇ ਗੱਲ ਨੀ ਮੱਚ ਕੇ, ਨੀ ਦੁਨੀਆ ਦੀ, ਨੀ ਦੁਨੀਆ ਦੀ,
ਰਹਿ ਬਚ ਕੇ,
ਨੀ ਦੁਨੀਆ ਦੀ ਨਜ਼ਰ ਬੁਰੀ।
ਰਹਿ ਬਚ ਕੇ। ਅੱਛਾ, ਹੁਣ ਹੁਣ ਤੈਨੂੰ ਭੰਗੜਾ ਨਹੀਂ ਤੇ ਕੋ ਪੈਂਦਾ ਪਿਆ ਹੈ? ਨਾਰੋਵਾਲ ਕੋ ਵਿਆਹ ਆ ਜਾਵੇ ਸਹੀ, ਪਰਾਂ ਪਰਾਂ ਹੋਈਓ, ਕਹਿੰਦੀ ਮੈਂ ਹੰਨੀ ਆ ਹੈ। ਹੁਣ ਤੇ ਕੋ ਭੰਗੜਾ ਨਹੀਂ ਪੈਂਦਾ ਪਿਆ।
ਮੇਰੇ ਮੋਢਿਆਂ ਤੇ ਪੀੜ ਹੋਣ
ਨੀ ਤੇਰੇ ਲਈ ਹੀ ਜੱਚਦਾ ਨੀ, ਹੋਰਾਂ ਨੂੰ ਨਾ ਤੱਕਦਾ ਨੀ, ਤੂੰ ਹੀ ਸਾਡੀ ਜਿੱਤ, ਤੂੰ ਹੀ ਨੀ ਤੇਰੇ ਬਿਨਾ ਬਚਦਾ ਨੀ, ਫੈਨ ਤੇਰੀ ਅੱਖ ਦਾ ਨੀ, ਤੇਰੇ ਉੱਤੇ ਰੱਬ ਉਹ ਮੁੰਡਾ ਲੋਕ ਬੋਲੀਆਂ ਵਰਗਾ, ਮੁੰਡਾ ਲੋਕ, ਨੀ ਮੁੰਡਾ ਲੋਕ ਬੋਲੀਆਂ ਵਰਗਾ, ਮੁੰਡਾ ਲੋਕ, ਮੁੰਡਾ ਲੋਕ ਬੋਲੀਆਂ ਵਰਗਾ, ਨੱਚ ਨੱਚ ਦਿਲ ਮੰਗਦਾ ਨੀ ਦੁਨੀਆ ਦੀ, ਨੀ ਦੁਨੀਆ ਦੀ, ਨੀ ਦੁਨੀਆ ਦੀ।
ਏ
ਨੀ ਮੰਗਲ ਹਜ਼ੂਰ ਤੈਨੂੰ ਲੈ ਜੂ ਹੁਣ ਦੂਰ, ਤੈਨੂੰ ਸ਼ਗਨਾਂ ਦੇ ਵਾਜੇ ਜਾਣੇ ਵੱਜਣੀ। ਨੀ ਗੁੱਸਾ ਪਰੇ ਸੁੱਟ ਹੁਣ, ਪੈਰ ਅੱਗੇ ਪੁੱਟ ਹੁਣ, ਸਿੱਖ ਲੈ ਮੁਹੱਬਤਾਂ ਦਾ ਚੱਜ ਨੀ। ਉਹ ਖਾੜਾ ਬਾਵੇ ਦਾ ਲਵਾਉਣਾ ਪਿੰਡ ਐਤਕੀ, ਖਾੜਾ ਬਾਵੇ ਦਾ,
ਹਾਏ, ਖਾੜਾ ਬਾਵੇ ਦਾ ਲਵਾਉਣਾ ਐਤਕੀ ਪਿੰਡ ਨੀ, ਖਾੜਾ ਬਾਵੇ ਦਾ।
ਉਹ ਖਾੜਾ ਬਾਵੇ ਦਾ ਲਵਾਉਣਾ ਪਿੰਡ ਐਤਕੀ, ਖਾੜਾ ਬਾਵੇ ਦਾ, ਬਾਵੇ ਦਾ ਲਵਾਉਣਾ ਪਿੰਡ ਐਤਕੀ। ਭੰਗੜੇ ਵੀ ਨੀ ਜੱਚ ਕੇ, ਨੀ ਦੁਨੀਆ ਦੀ ਨਜ਼ਰ, ਨੀ ਦੁਨੀਆ ਦੀ, ਨੀ ਦੁਨੀਆ ਦੀ, ਨੀ ਦੁਨੀਆ ਦੀ, ਨੀ ਦੁਨੀਆ ਦੀ, ਨੀ ਦੁਨੀਆ ਦੀ। ਬਹੁਤ ਪਿਆਰ, ਜ਼ੋਰਦਾਰ ਤਾੜੀ, ਜ਼ੋਰਦਾਰ ਲਾਇਆ ਕਰੋ।
ਵਾਕਈ ਯਾਰ, ਨੋ ਡਾਊਟ, ਤਾੜੀ ਬਣਦੀ ਹੈ ਸਪੈਸ਼ਲ।
ਮੈਂ ਜ਼ੋਰ ਦੀ ਲਾ ਦੀ।
ਹਾਲ ਰਹਿ ਬਚ ਕੇ ਨਹੀਂ ਦੁਨੀ ਦੁਨੀਆ ਦੀ ਬੰਦਾ ਹੈ, ਬੰਦੇ ਨੂੰ ਪਤਾ ਫਿਰ ਬੰਦਾ ਬੰਦਾ ਹੀ ਹੁੰਦਾ ਹੈ, ਠੀਕ ਹੈ।
ਤੁਸੀਂ ਤੇ ਹਮੇਸ਼ਾ ਮੇਰੇ ਤੋਂ ਉੱਤੇ ਹੀ ਰਹਿਣਾ ਹੁੰਦਾ। ਹਾਂਜੀ, ਬੰਦਾ ਬੰਦਾ ਹੀ ਹੁੰਦਾ।
ਰਹਿ ਬਚ ਕੇ, ਕਹਿੰਦਾ ਦੁਨੀਆ ਦੀ ਨਜ਼ਰ ਬੁਰੀ, ਰਹਿ ਬਚ ਕੇ।
ਉਹਨੇ ਉਹਨੇ ਸ਼ੁਰੂ ਤੋਂ ਸੀ ਕਿੱਡੀ ਸਹੀ ਗੱਲ ਕੀਤੀ ਸੀ, ਲਾਜ਼ਮੀ ਨਹੀਂ ਕਿ ਬੰਦਾ ਸੋਹਣਾ ਹੀ ਉਹਨੂੰ ਨਜ਼ਰ ਲੱਗਦੀ ਹੈ, ਬੰਦਾ ਸਿਹਤਮੰਦ ਵੀ ਹੈ ਤੇ ਉਹਨੂੰ ਨਜ਼ਰ ਲੱਗ ਜਾਂਦੀ ਹੈ।
ਹਾਂ, ਕੁਝ ਨੂੰ ਵੀ ਲੱਗਦੀ ਹੈ, ਕੁਝ ਨੂੰ ਵੀ ਲੱਗਦੀ ਹੈ, ਕੁਝ ਨੂੰ ਵੀ ਲੱਗਦੀ ਹੈ।
ਤੁਹਾਡੀ ਨਜ਼ਰ ਲੱਗੀ ਆ ਮੈਨੂੰ, ਤੁਹਾਡੀ ਨਜ਼ਰ ਲੱਗੀ। ਆਹੋ, ਤੁਹਾਡੀ ਨਜ਼ਰ ਲੱਗੀ ਆ, ਤੁਸੀਂ ਮੈਨੂੰ ਵੇਖ ਵੇਖ ਕੇ ਕਹਿੰਦੇ ਸੋ ਕਿ ਹਾਂ।
ਹਮੇਸ਼ਾ ਮੇਰੀ ਗੱਲ, ਨਾ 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 ਨਾ, ਮੈਂ ਤੈਨੂੰ ਇੱਕ ਚੀਜ਼ ਸਮਝਾਉਣਾ ਵਾਂ, ਨਜ਼ਰ ਹਮੇਸ਼ਾ ਉਹਦੀ ਲੱਗੇਗੀ ਜਿਹੜਾ ਵੇਖੇਗਾ, ਵੇਖ ਕੇ ਤੇ ਥੋੜਾ ਜੈਲਸੀ ਫੀਲ ਕਰੇਗਾ, ਠੀਕ ਹੈ, ਮਨ ਦੇ ਵਿੱਚ ਅ, ਕੋਈ ਬੁਰੇ ਬੁਰੇ ਵਿਚਾਰ ਲਿਆਏਗਾ, ਉਹ ਯਾਰ ਏਡੀ ਤਗੜੀ ਆ, ਏਡੀ ਸੋਹਣੀ ਇਹ ਨਹੀਂ।
ਅੱਛਾ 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 ਅੱਛਾ।
ਸਾਡੇ ਵਰਗੇ ਨੇ ਜਦੋਂ ਵੇਖਣਾ ਹੈ ਨਾ, ਤੇ ਨਾਲ ਅਸੀਂ ਇਹ ਚੀਜ਼ ਕਹਿਣਾ, ਅਸੀਂ ਚਾਹੇ ਬੱਚੇ ਨੂੰ ਵੇਖ ਲਿਆ ਜਾਂ ਕਿਸੇ ਨੂੰ ਵੇਖ ਲਿਆ ਨਾ, ਅਸੀਂ ਨਾਲ ਜਦੋਂ ਮਾਸ਼ਾਅੱਲਾ ਕਹਿ ਦੇਣਾ ਹੈ ਨਾ, ਠੀਕ ਹੈ, ਉਹ ਨਜ਼ਰ ਨਹੀਂ ਲੱਗਦੀ ਹੁੰਦੀ ਹੈ।
ਅੱਛਾ। ਹਾਂ। ਹਾਂ।
ਇਹ ਗੱਲ ਮੇਰੀ ਯਾਦ ਰੱਖੀ।
ਤੇ ਫਿਰ ਇਹ ਕਿਉਂ ਕਹਿੰਦੇ ਨੇ ਬੱਚੇ ਨੂੰ ਮਾਂ ਦੀ ਨਜ਼ਰ ਕਿਉਂ ਲੱਗ ਜਾਂਦੀ ਹੈ? ਮਾਂ ਥੋੜਾ ਬੱਚੇ ਵਾਸਤੇ ਬੁਰਾ ਸੋਚਦੀ ਹੈ, ਦਿਲ 'ਚ ਕੋਈ ਐਸਾ ਕਰਦੀ ਹੈ।
ਓਏ ਉਹ ਤੇ ਐਵੇਂ ਬ- ਬਣਾਈਆਂ ਹੋਈਆਂ, ਮਾਂ ਦੀ ਨਜ਼ਰ ਲੱਗਦੀ ਨਹੀਂ ਬੱਚੇ ਨੂੰ, ਪਾਗਲ ਹੈ ਤੂੰ ਤੇ।
ਅੱਛਾ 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 ਅੱਛਾ, ਸਹੀ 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 ਸਹੀ।
ਠੀਕ ਹੈ, ਇਹ ਕਈ ਕਈ
ਆ ਜਿਹੜੇ ਮੇਰੇ ਪੱਠਿਆਂ ਨੂੰ ਖਿੱਚ ਲੱਗ ਗਈ ਹੈ, ਮੈਂ ਇੰਨੀ ਮਾੜੀ ਹੋ ਗਈ ਹਾਂ, ਦੋ ਕਿਲੋ ਮੇਰਾ ਵਜ਼ਨ ਘਟ ਗਿਆ ਵੈ। ਇਹ ਸਿਰਫ ਤੁਹਾਡੀਆਂ ਗੱਲਾਂ ਦੀ ਵਜ੍ਹਾ ਤੋਂ।
ਜਦੋਂ ਮੇਰਾ ਤੇਰਾ ਵਿਆਹ ਹੋਇਆ ਸੀ ਨਾ, ਉਦੋਂ ਤੇਰਾ ਮੇਰਾ ਖਿਆਲ ਵਜ਼ਨ ਟੋਟਲ ਹੀ ਤੀਹ ਬੱਤੀ ਕਿਲੋ ਸੀਗਾ।
ਹਾਂ। ਹੂੰ।
ਠੀਕ ਹੈ, ਤੇ ਹੁਣ ਮਾਸ਼ਾਅੱਲਾ ਤੂੰ ਪੈਂਹਠ ਛਿਆਹਠ ਕਿਲੋ ਦੀ ਹੈ। ਹਾਂ,
ਸੱਤਰ ਕਿਲੋ ਦੀ ਨਹੀਂ ਮੈਂ। ਹੂੰ।
ਕਮਾਲ ਹੈ ਯਾਰ। ਹਜੇ ਉਸ ਦਿਨ ਹਸਪਤਾਲ ਸੀਗਾ, ਮੈਂ ਤੇਰਾ ਵੇਟ ਕਰਾਇਆ, ਸਤਾਹਠ ਕਿਲੋ ਤੇਰਾ ਵਜ਼ਨ ਨਿਕਲਿਆ, ਅਠਾਸੀ ਕਿਲੋ, ਅਠਾਸੀ ਕਿਲੋ ਮੇਰਾ ਨਿਕਲ, ਦੋ ਕਿਲੋ ਘਟਿਆ।
ਘਟ ਗਿਆ ਨਾ, ਪੈਂਹਠ ਕਿਲੋ ਹੋ ਗਿਆ ਮੇਰਾ।
ਲੋਕੀ ਇੱਥੇ ਪੈਸੇ ਦੇ ਦੇ ਵਜ਼ਨ ਘਟਾਉਂਦੇ ਪਏ ਨੇ, ਜਿੰਮ ਜਾ ਜਾ ਵਜ਼ਨ ਘਟਾਉਂਦੇ, ਤੇਰਾ ਦੋ ਕਿਲੋ ਘਟ ਗਿਆ, ਤੈਨੂੰ ਤਾਂ ਖੁਸ਼ੀ ਮਨਾਉਣੀ ਚਾਹੀਦੀ ਹੈ। ਮੇਰਾ ਪਾਈਆ ਨਹੀਂ ਘਟਦਾ ਪਿਆ।
ਅੱਛਾ। ਹਾਂ, ਮੇਰਾ ਘਟ ਗਿਆ।
ਠੀਕ ਹੈ, ਮੈਂ ਵਜ਼ਨ ਘਟਾਉਣ ਦੇ ਚੱਕਰਾਂ ਦੇ ਵਿੱਚ ਫਿਰਨ ਦਿਆਂ ਕਿ ਚਲੋ ਯਾਰ ਵਾਪਸ ਕਿਤੇ ਉਹੀ ਮਜ਼ਾ ਆਪਣਾ ਸੱਤਰਾਂ ਬਹੱਤਰਾਂ ਦੇ ਉੱਤੇ ਆਈ ਜਾਵਾਂ ਵਾਪਸ। ਔਖਾ ਹੈ, ਨਹੀਂ ਆ ਸਕਦਾ।
ਹਾਂ, ਕਿਉਂਕਿ ਜਦੋਂ ਸਾਡੇ ਅੱਗੇ ਕੋਈ ਚੀਜ਼ <laughs> ਜਦੋਂ ਸਾਡੇ ਅੱਗੇ ਕੋਈ ਚੀਜ਼ ਪਈ ਹੁੰਦੀ ਹੈ ਨਾ, ਤੇ ਉਹਦੇ ਵਿੱਚ ਕੋਈ ਚੀਜ਼ ਬਚ ਜੇ ਨਾ, ਤੇ ਅ, ਕਈ ਦਫਾ ਮੈਂ ਸਲਾਹ ਦੇਵਾਂ ਕਿ ਫੈਜ਼ਾਨ ਸਾਹਿਬ ਇਹ ਪੈਕ ਕਰਾ ਲੈਣੇ, ਤੇ ਫੈਜ਼ਾਨ ਸਾਹਿਬ ਕਹਿੰਦੇ ਨੇ ਕਿ ਨਹੀਂ, ਪੈਕ ਕਰਾਣੀ ਤੇ ਝੂਠ ਹੈ ਨਾ, ਇਹ ਜਿੰਨੀ ਆ ਸਾਰੀ ਮੈਂ ਖਾ ਕੇ ਹੀ ਜਾਵਾਂਗਾ, ਤੇ ਫਿਰ ਉੱਥੇ ਵਜ਼ਨ ਨਹੀਂ ਘਟਦਾ ਹੁੰਦਾ।
ਪਚਾਸੀਆਂ ਤੇ ਹੀ ਆ ਜਾਵਾਂ। ਇਹ ਕਹਿੰਦੇ ਨੇ ਕਿਉਂਕਿ ਵੱਡਿਆਂ ਨੇ ਕਿਹਾ, ਉਹਨਾਂ ਨੇ ਕਿਹਾ ਕਦੀ ਵੀ ਨਾ ਰਿਜ਼ਕ ਬਚਾਓ ਨਾ।
ਹਾਂ।
ਠੀਕ ਹੈ, ਮੈਂ ਉਹ ਕਹਿੰਦਾ ਆਪਣੇ ਹਿੱਸੇ ਦਾ ਤਾਂ ਮੈਂ ਖਾਧਾ ਹੀ ਖਾਧਾ ਤੇ ਜਿਹੜਾ ਬਚਿਆ ਇਹ ਵੀ ਮੈਂ ਖਾ ਲਵਾਂ, ਇਹ ਵੀ ਮੇਰੇ ਹਿੱਸੇ ਦਾ ਹੀ ਹੈ। ਠੀਕ ਹੈ, ਉਹ ਦਰਅਸਲ ਖਾ ਖਾ ਕੇ ਨਾ ਓਵਰਵੇਟ ਥੋੜ੍ਹੇ ਜਿਹੇ ਹੋ ਗਿਆ।
ਹੂੰ।
ਬਾਕੀ ਯਾਰ ਸਭ ਤੋਂ ਅ, ਚੰਗੀ ਗੱਲ ਮੈਨੂੰ ਰਣਜੀਤ ਬਾਵਾ ਦੀ ਇਹ ਲੱਗਦੀ ਹੈ ਕਿ ਇੱਕ ਜਦੋਂ ਵੀ ਸਟੇਜ ਦੇ ਉੱਤੇ ਆਉਂਦਾ ਨਾ, ਸੋਹਣੀ ਪੱਗ ਬੰਨੀ ਹੁੰਦੀ ਇਹਨੇ, ਫਿਰ ਇਹਨੇ ਉਹ ਗੈਂਠਾ ਪਾਇਆ ਹੁੰਦਾ ਹੈ, ਠੀਕ ਹੈ ਜੀ, ਕੈਂਠਾ ਪਾਇਆ ਹੁੰਦਾ, ਫਿਰ ਇਹਨੇ ਉਹ ਸੂਟ ਦੇ ਨਾਲ ਦੀ ਕਢਾਈ ਵਾਲਾ ਸੂਟ ਤੇ ਨਾਲ ਕਢਾਈ ਵਾਲੀ ਵੇਸਕਟ, ਠੀਕ ਹੈ।
ਘੰਟਾ। ਬਸ ਬਸ ਕਰ।
ਫਿਰ ਸਭ ਤੋਂ ਵੱਡੀ ਗੱਲ ਇਹ ਵੇ ਕਿ ਰੌਣਕਾਂ ਲਾਉਂਦਾ ਹੈ।
ਬਿਲਕੁਲ, ਰਸ਼ ਵੀ ਚੰਗਾ ਹੁੰਦਾ।
ਠੀਕ ਹੈ, ਜਿਹੜਾ ਜਿਹੜਾ ਬੰਦਾ ਵੀ ਆ ਗਿਆ ਨਾ, ਉਹਨੇ ਇਹ ਫਰਮਾਇਸ਼ ਕੀਤੀ ਨਾ, ਠੀਕ ਹੈ, ਉਹਦੀ ਉਸੇ ਟਾਈਮ ਫਰਮਾਇਸ਼ ਪੂਰੀ ਕਰ ਦੇਣੀ।
ਹਾਂ, ਉਹਦੀ ਫਰਮਾਇਸ਼ ਪੂਰੀ। ਲੇਕਿਨ ਉਹ ਮਾਂ ਜੀ ਦੀ ਫਰਮਾਇਸ਼ ਸੋਹਣੀ ਸੀ, ਮਾਂ ਜੀ ਦੀ ਅੱਖਾਂ 'ਚ ਆਂਸੂ ਆ ਗਏ ਸਨ।
ਠੀਕ ਹੈ, ਹਾਂ, ਤੇ ਮ- ਮਾਂ ਦੇ ਨਾਲ ਮਾਂ ਦਾ ਪੁੱਤਰ ਸੀਗਾ।
ਮਾਂ ਦਾ ਪੁੱਤਰ ਸੀਗਾ, ਹਾਂ।
ਠੀਕ ਹੈ, ਆਏ ਹਾਏ। ਬਾਕੀ ਹਜੇ ਮੈਨੂੰ ਲੱਗਦਾ ਬਹੁਤ ਸਾਰੇ ਇਹ ਮੇਰਾ ਖਿਆਲ ਆਪਣਾ ਕੋਈ ਨਾ ਅਹ, ਪਾਠ ਕਰ ਕਰਕੇ ਨਾ, ਹਾਂ, ਮਹੀਨੇ ਦੋ ਮਹੀਨੇ ਦਾ ਆਪਣਾ ਇਹਨਾਂ ਦਾ ਸ਼ੋਅ ਇੱਕ ਮੇਰਾ ਖਿਆਲ ਚੰਡੀਗੜ੍ਹ 'ਚ ਲੱਗਾ ਸੀਗਾ।
ਪਾਰਟ ਕਰ ਕਰਕੇ ਪਾਏ ਹੋਏ ਨੇ ਉਹਨਾਂ ਨੇ ਅੱਠ ਅੱਠ ਦਸ ਦਸ ਮਿੰਟ ਦੇ, ਤੇ ਚਲੋ ਜੀ ਉਹ ਅਸੀਂ ਵੇਖਦੇ ਰਵਾਂਗੇ ਨਾਲੋਂ ਨਾਲ। ਹਾਂ।
ਚੰਡੀਗੜ੍ਹ ਦੇ ਵਿੱਚ ਮੈਨੂੰ ਲੱਗਦਾ ਆਪਣਾ ਰਣਜੀਤ ਬਾਵਾ ਦਾ ਨਾ ਕੰਸਰਟ ਆਪਣਾ ਲੱਗਾ ਸੀਗਾ। ਤੇ ਦੇਖ ਲਈਏ ਜ਼ਰਾ ਕਿ ਚੰਡੀਗੜ੍ਹ ਹੀ ਲੱਗਾ ਹੈ
ਹਾਂ, ਚੰਡੀਗੜ੍ਹ ਦਾ ਹੀ ਸੀ ਗਾਣਾ, ਤੇ ਚੰਡੀਗੜ੍ਹ ਦਾ ਸੀ ਉਹਦੇ ਵਿੱਚ ਉਹਦਾ ਪਿਛਲਾ ਜਿਹੜਾ ਵੇਖਿਆ ਸੀ।
ਦਾਰਾਪੁਰ। ਹਾਂ ਚਲੋ,
ਚਲੋ ਬਾਕੀ ਇਹ ਕਿ ਸਾਡੇ ਭੈਣ ਭਰਾ ਵੀ ਸਾਨੂੰ ਦੱਸ ਸਕਦੇ ਨੇ।
ਹਾਂ ਤੇ ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ ਤੇ ਗਾਣਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਕਮੈਂਟਸ ਕਰਕੇ ਜ਼ਰੂਰ ਦੱਸਣਾ ਹੈ ਤੇ ਬਹੁਤ ਸਾਰਾ ਪਿਆਰ ਜਿਹੜਾ ਨਾ ਅ, ਟਰੱਕ ਭਰ ਭਰ ਕੇ ਭੇਜੋ, ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।